ਬੇਅਦਬੀ ਦੀ ਗੱਲ ਕੀਤੀ, ਬੋਲੀ ਗਏ, ਬੋਲੀ ਗਏ, ਬੋਲੀ ਗਏ, ਸਿਆਸਤ ਖੇਡੀ ਗਏ ਲੋਕੀ, ਖੇਡੀ ਗਏ, ਖੇਡੀ ਗਏ। ਮੈਂ ਤਾਂ ਫੈਸਲਾ ਕਰ ਲਿਆ ਸੀ, ਮੈਂ ਕਿਹਾ ਸਾਰਾ ਕੁਝ ਹੀ ਆਪਣੀ ਝੋਲੀ ਪਾ ਲਓ, ਖਤਮ ਤਾਂ ਹੋਊਗਾ ਜੇ। ਆਪਾਂ ਕਿਹਨੂੰ ਫਾਰਮੈਲਿਟੀ ਕਰ ਰਹੇ, ਕਿਹਦੇ ਵਾਸਤੇ ਕਰ ਫਾਰਮੈਲਿਟੀ? ਕੋਈ ਨਹੀਂ ਕਰਨੀ। ਆਪਾਂ ਨੂੰ ਤਾਂ ਐਂ ਬਣਾਇਆ ਵੀ ਅਕਾਲੀ ਦਲ ਖਤਮ ਹੈ ਜੀ, ਅਕਾਲੀ ਦਲ ਖਤਮ ਹੈ। ਅਕਾਲੀ ਦਲ ਖਤਮ ਨਹੀਂ, ਅਕਾਲੀ ਦਲ ਅਰਾਮ ਕਰ ਰਿਹਾ ਸੀ ਤੇ ਹੁਣ ਮੂਡ ਬਣਾ, ਹੁਣ ਜਾਗਿਆ ਤੇ ਹੁਣ ਕਰੂਗਾ, ਸਾਰਿਆਂ ਨੂੰ ਬੰਦੇ ਬਣਾਊ।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਮੁਕਤਸਰ ਦੇ ਵਿੱਚ ਇੱਕ ਵੱਡੀ ਵਰਕਰ ਮਿਲਣੀ ਨੂੰ ਸੰਬੋਧਨ ਕੀਤਾ ਤੇ ਇਸ ਮੌਕੇ ਉਹਨਾਂ ਸਾਰੇ ਅਕਾਲੀ ਵਰਕਰਾਂ ਨੂੰ ਮਾਘੀ ਦੇ ਮੌਕੇ ਜੋੜ ਮੇਲੇ ਦੇ ਵਿੱਚ ਕਾਨਫਰੰਸ ਦੀ ਤਿਆਰੀ ਦੇ ਲਈ ਲਾਮਬੰਦ ਵੀ ਕੀਤਾ। ਇਸ ਮੌਕੇ ਉਹਨਾਂ ਕਿਹਾ ਕਿ ਉਹਨਾਂ ਦੇ ਉੱਪਰ ਬੀਤੇ ਸਮੇਂ ਦੇ ਵਿੱਚ ਬੇਅਦਬੀ ਦੇ ਇਲਜ਼ਾਮ ਲੱਗੇ ਤੇ ਬਹੁਤ ਵੱਡਾ ਵਿਵਾਦ ਇਸ ਮਾਮਲੇ ਤੇ ਖੜਾ ਹੋਇਆ ਤੇ ਇਸ ਨੂੰ ਖਤਮ ਕਰਨ ਦੇ ਲਈ ਉਹਨਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਅੱਗੇ ਜਾ ਕੇ ਮੁਆਫੀ ਮੰਗੀ ਤੇ ਸਾਰਾ ਕੁਝ ਆਪਣੀ ਝੋਲੀ ਪਵਾ ਲਿਆ ਤੇ ਉਹਨਾਂ ਇਹ ਵੀ ਕਿਹਾ ਕਿ ਉਹਨਾਂ ਨੂੰ ਪਤਾ ਸੀ ਕਿ ਇਸ ਤੋਂ ਬਿਨਾਂ ਇਹ ਮਾਮਲਾ ਖਤਮ ਨਹੀਂ ਹੋਣਾ।
ਹੁਣ ਜਿਹੜਾ ਝੂਠੇ ਆਪਣੇ ਤੇ ਇਹਨਾਂ ਨੇ ਬੇਅਦਬੀ ਦੀ ਗੱਲ ਕੀਤੀ, ਯਾਰ ਅਕਾਲੀ ਦਲ ਗੁਰੂ ਘਰ ਦੀ ਸੇਵਾ ਕਰਨ ਵਾਲੀ ਪਾਰਟੀ ਹੈ। ਬੋਲੀ ਗਏ, ਬੋਲੀ ਗਏ, ਬੋਲੀ ਗਏ, ਸਿਆਸਤ ਖੇਡੀ ਗਏ ਲੋਕੀ, ਖੇਡੀ ਗਏ, ਖੇਡੀ ਗਏ।
ਮੈਂ ਨਾ ਥੋੜਾ ਮੈਂ ਥੋੜਾ ਬਿਜ਼ੀ ਹਾਂ।
ਮੈਂ ਤਾਂ ਫੈਸਲਾ ਕਰ ਲਿਆ ਸੀ, ਮੈਂ ਕਿਹਾ ਸਾਰਾ ਕੁਝ ਹੀ ਆਪਣੀ ਝੋਲੀ ਪਾ ਲਓ, ਸਾਰਾ ਕੁਝ। ਮੈਂ ਤਾਂ ਹੈ ਹੀ ਨਹੀਂ ਸੀ ਇੱਥੇ, ਪਰ ਮੈਂ ਮਨ ਸੀ, ਮੈਂ ਕਿਹਾ ਖਤਮ ਤਾਂ ਹੋਊਗਾ ਜੇ, ਕਿਉਂਕਿ ਆਪਣੇ ਵਾਸਤੇ ਸ਼੍ਰੀ ਅਕਾਲ ਤਖਤ ਸਾਹਿਬ ਸੁਪਰੀਮ ਅਥਾਰਟੀ ਹੈ, ਅਕਾਲੀ ਦਲ ਹੀ ਹੈ ਜਿਹੜਾ ਸਿਰ ਝੁਕਾਉਂਦਾ ਹੈ।
ਇਸ ਦੇ ਨਾਲ ਹੀ ਸੁਖਬੀਰ ਸਿੰਘ ਬਾਦਲ ਨੇ ਵੀ ਕਿਹਾ ਹੈ ਕਿ ਕਈਆਂ ਨੂੰ ਲੱਗਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਖਤਮ ਹੈ, ਲੇਕਿਨ ਸ਼੍ਰੋਮਣੀ ਅਕਾਲੀ ਦਲ ਖਤਮ ਨਹੀਂ ਹੈ। ਸ਼੍ਰੋਮਣੀ ਅਕਾਲੀ ਦਲ ਅਰਾਮ ਕਰ ਰਿਹਾ ਸੀ ਤੇ ਹੁਣ ਜਾਗ ਉੱਠਿਆ ਹੈ।
ਆਪਾਂ ਕਿਹਨੂੰ ਫਾਰਮੈਲਿਟੀ ਕਰ ਰਹੇ, ਕਿਹਦੇ ਵਾਸਤੇ ਕਰ ਫਾਰਮੈਲਿਟੀ? ਕੋਈ ਨਹੀਂ ਕਰਨੀ। ਉਹ ਫੌਜੀ ਲੈ ਕੇ ਆਓ ਜਿਹੜੇ ਪੀੜ੍ਹੀਆਂ ਤੋਂ ਜਿਹਨੂੰ ਪਤਾ ਅਕਾਲੀ ਦਲ ਕੀ ਚੀਜ਼ ਹੈ। ਸੋ ਜਿਹੜਾ ਆ ਜਿਹੜੀ ਕਾਨਫਰੰਸ ਹੈ, ਦੇਖੋ ਸਭ ਤੋਂ ਵੱਡੀ ਹੋਣੀ ਚਾਹੀਦੀ ਹੈ। ਜਦੋਂ ਜਿਹੜੀ ਲੜਾਈ ਜੰਗ ਚੱਲ ਪਏ ਨਾ, ਜਦੋਂ ਫੌਜਾਂ ਦੂਜੀਆਂ ਪਾਸੇ ਦਿਖ ਜਾਣਗੀਆਂ, ਆਹ ਤਾਂ ਬਹੁਤ ਤਗੜੀ ਫੌਜ ਹੈ, ਤੇ ਬੰਦੇ ਭੱਜ ਜਾਂਦੇ ਆ। ਆਪਾਂ ਨੂੰ ਤਾਂ ਐਂ ਬਣਾਇਆ ਵੀ ਅਕਾਲੀ ਦਲ ਖਤਮ ਹੈ ਜੀ, ਅਕਾਲੀ ਦਲ ਖਤਮ ਹੈ। ਅਕਾਲੀ ਦਲ ਖਤਮ ਨਹੀਂ, ਅਕਾਲੀ ਦਲ ਅਰਾਮ ਕਰ ਰਿਹਾ ਸੀ ਤੇ ਹੁਣ ਮੂਡ ਬਣਾ, ਹੁਣ ਜਾਗਿਆ ਤੇ ਹੁਣ ਕਰੂਗਾ, ਸਾਰਿਆਂ ਨੂੰ ਬੰਦੇ ਬਣਾਊ। ਐਸ ਕਰਕੇ ਦਿਖਾ ਦਿਓ ਫਿਰ ਮਾਘੀ ਵਾਲੇ ਦਿਨ ਕਿ ਅਕਾਲੀ ਦਲ ਮਤਲਬ ਅਕਾਲੀ ਦਲ ਹੈ। ਉਹ ਪਾਰਟੀ ਹੈ ਜਿਸ ਪਾਰਟੀ ਨੇ ਜ਼ੁਲਮ ਦੇ ਖਿਲਾਫ ਲੜਾਈ ਲੜੀ ਹੈ ਤੇ ਲੜਦੇ ਰਹੇਗਾ।
ਤੁਹਾਨੂੰ ਦੱਸ ਦਈਏ ਕਿ ਚੌਦਾਂ ਜਨਵਰੀ ਨੂੰ ਸ਼੍ਰੀ ਮੁਕਤਸਰ ਸਾਹਿਬ ਵਿਖੇ ਮਾਘੀ ਦੇ ਮੌਕੇ ਅਕਾਲੀ ਦਲ ਵੱਲੋਂ ਇੱਕ ਵੱਡੀ ਕਾਨਫਰੰਸ ਕੀਤੀ ਜਾ ਰਹੀ ਹੈ ਤੇ ਇਸੇ ਦੇ ਲਈ ਮੁਕਤਸਰ ਦੇ ਵਿੱਚ ਸੁਖਬੀਰ ਸਿੰਘ ਬਾਦਲ ਵੱਲੋਂ ਸਾਰੇ ਅਕਾਲੀ ਵਰਕਰਾਂ ਨੂੰ ਅਪੀਲ ਕੀਤੀ ਗਈ ਹੈ ਕਿ ਇਸ ਦੇ ਵਿੱਚ ਵੱਧ ਤੋਂ ਵੱਧ ਅਕਾਲੀ ਵਰਕਰ ਹਿੱਸਾ ਲੈਣ। jagbani ਟੀਵੀ ਲਈ ਏ ਐਚ ਢੁੱਡੀ ਦੀ ਰਿਪੋਰਟ।